ਘੱਟੋ ਘੱਟ ਸਮਰਥਨ ਮੁੱਲ ਐਮਐਸਪੀ ਤੇ ਹੋਰਾਂ ਮੰਗਾਂ ਸੰਬੰਧੀ ਅੰਦੋਲਨਕਾਰੀਆਂ ਕਿਸਾਨਾਂ ਤੇ ਕੇਂਦਰ ਵਿਚਕਾਰ 6ਵੇਂ ਦੌਰ ਦੀ ਮੀਟਿੰਗ ਹੋਣ ਜਾ ਰਹੀ ਹੈ। ਇਹ ਮੀਟਿੰਗ ਚੰਡੀਗੜ੍ਹ ਦੇ ਵਿੱਚ ਹੋਵੇਗੀ। ਕੇਂਦਰੀ ਖੇਤੀਬਾੜੀ ਮੰਤਰੀ ਸ਼ਿਵਰਾਜ ਚੌਹਾਨ, ਪ੍ਰਹਿਲਾਦ ਜੋਸ਼ੀ ਅਤੇ ਹੋਰ ਅਧਿਕਾਰੀ ਵੀ ਮੀਟਿੰਗ ਦੇ ਵਿੱਚ ਸ਼ਾਮਿਲ ਹੋਣਗੇ। ਕਿਸਾਨਾਂ ਦੇ ਵੱਲੋਂ 28 ਕਿਸਾਨ ਆਗੂ ਸਾਂਝੇ ਕਿਸਾਨ ਮੋਰਚਾ ਗੈਰ ਰਾਜਨੀਤਿਕ ਦੇ ਮੁਖੀ ਜਗਜੀਤ ਸਿੰਘ ਡੱਲੇਵਾਲ ਤੇ ਕਿਸਾਨ ਮਜ਼ਦੂਰ ਮੋਰਚੇ ਦੇ ਆਗੂ ਸਰਵਨ ਸਿੰਘ Pandher ਦੀ ਅਗਵਾਈ ਹੇਠ ਪਹੁੰਚਣਗੇ। ਡੱਲੇਵਾਲ ਨੂੰ ਐਂਬੂਲੈਂਸ ਰਾਹੀਂ ਖਨੌਰੀ ਸਰਹੱਦ ਤੋਂ ਚੰਡੀਗੜ੍ਹ ਲਿਆਂਦਾ ਜਾਵੇਗਾ। ਡੱਲੇਵਾਲ ਵੀ 14 ਫਰਵਰੀ ਨੂੰ ਹੋਈ ਮੀਟਿੰਗ ਦੇ ਵਿੱਚ ਸ਼ਾਮਿਲ ਹੋਏ ਸਨ। ਫਿਰ ਉਹਨਾਂ ਕਿਹਾ ਸੀ ਕਿ ਕੇਂਦਰ ਨਾਲ ਕਿਸਾਨਾਂ ਦੀ ਮੀਟਿੰਗ ਸਕਾਰਾਤਮਕ ਰਹੀ ਹੈ। ਕਿਸਾਨ ਆਗੂ ਸਰਵਨ ਸਿੰਘ Pandher ਦਾ ਕਹਿਣਾ ਹੈ ਕਿ 25 ਫਰਵਰੀ ਨੂੰ ਦਿੱਲੀ ਵੱਲ ਮਾਰਚ ਕਰਨ ਦਾ ਪ੍ਰੋਗਰਾਮ ਤੈਅ ਹੈ। ਜੇ ਅਸੀਂ ਗਰਾਊਂਡ ਤੇ ਨਹੀਂ ਹਾਰੇ ਤਾਂ ਅਸੀਂ ਟੇਬਲ ਟਾਕ ਤੇ ਵੀ ਨਹੀਂ ਹਾਰਾਂਗੇ। ਜੇਕਰ ਗੱਲਬਾਤ ਦੇ ਵਿੱਚ ਸਕਾਰਾਤਮਕ ਹੁੰਗਾਰਾ ਮਿਲਦਾ ਹੈ ਤਾਂ ਤਬਦੀਲੀ ਯਕੀਨੀ ਹੈ। ਕੇਂਦਰ ਸਰਕਾਰ ਤੇ ਅੰਦੋਲਨਕਾਰੀਆਂ ਕਿਸਾਨਾਂ ਦੇ ਵਫਦ ਵਿਚਕਾਰ 14 ਫਰਵਰੀ ਨੂੰ ਚੰਡੀਗੜ੍ਹ ਦੇ ਵਿੱਚ ਪੰਜਵੇਂ ਦੌਰ ਦੀ ਮੀਟਿੰਗ ਹੋਈ। ਮੀਟਿੰਗ ਦੇ ਵਿੱਚ 28 ਕਿਸਾਨਾਂ ਆਗੂਆਂ ਨੇ ਹਿੱਸਾ ਲਿਆ। ਕੇਂਦਰੀ ਮੰਤਰੀ ਪ੍ਰਹਿਲਾਦ ਜੋਸ਼ੀ ਨੇ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਤੇ ਚਿੰਤਾ ਪ੍ਰਗਟ ਕੀਤੀ। ਲਗਭਗ 3.5 ਘੰਟੇ ਮੀਟਿੰਗ ਚੱਲੀ ਸੀ ਤੇ ਹੱਲ ਨਹੀਂ ਨਿਕਲਿਆ। ਉਧਰ ਸ਼ੁੱਕਰਵਾਰ ਨੂੰ ਸ਼ੁਭਕਰਨ ਨੂੰ ਸ਼ਰਧਾਂਜਲੀ ਵੀ ਦਿੱਤੀ ਗਈ। ਕਿਸਾਨਾਂ ਨੇ ਨੌਜਵਾਨ ਕਿਸਾਨ ਸ਼ੁਭਕਰਨ ਦੀ ਬਰਸੀ ਮਨਾਈ, ਜੋ ਕਿ ਦਿੱਲੀ ਵੱਲ ਮਾਰਚ ਕਰਨ ਦੀ ਕੋਸ਼ਿਸ਼ ਕਰਦੇ ਸਮੇਂ ਸ਼ਹੀਦ ਹੋ ਗਿਆ ਸੀ। ਇਸ ਮੌਕੇ ਬਠਿੰਡਾ ਦੇ ਬੱਲੋ ਪਿੰਡ ਦੇ ਵਿੱਚ ਸ਼ੁਭਕਰਨ ਦਾ ਬੁੱਤ ਲਗਾ ਕੇ ਉਹਨਾਂ ਨੂੰ ਸ਼ਰਧਾਂਜਲੀ ਭੇਟ ਕੀਤੀ ਗਈ। ਇਸ ਦੇ ਨਾਲ ਹੀ ਸ਼ੰਭੂ, ਖਨੌਰੀ ਤੇ ਰਤਨਪੁਰਾ ਸਰਹੱਦਾਂ ਤੇ ਵੀ ਸ਼ਰਧਾਂਜਲੀ ਸਮਾਗਮ ਆਯੋਜਿਤ ਕੀਤੇ ਗਏ। ਇੱਥੇ ਇੱਕ ਮੋਮਬੱਤੀ ਮਾਰਚ ਵੀ ਆਯੋਜਿਤ ਕੀਤਾ ਗਿਆ। ਇਸ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਕਿਸਾਨਾਂ ਨੇ ਹਿੱਸਾ ਲਿਆ। ਉਸ ਸਮੇਂ 21 ਫਰਵਰੀ 2024 ਨੂੰ ਸ਼ੁਭਕਰਨ ਦੀ ਮੌਤ ਹੋ ਗਈ ਸੀ, ਜਦੋਂ ਕਿਸਾਨ ਖਨੌਰੀ ਸਰਹੱਦ ਤੋਂ ਦਿੱਲੀ ਵੱਲ ਵਧ ਰਹੇ ਸਨ। ਇਸ ਦੌਰਾਨ ਪੁਲਿਸ ਤੇ ਕਿਸਾਨਾਂ ਵਿਚਕਾਰ ਝੜਪ ਹੋਈ, ਜਿਸ ਦੇ ਵਿੱਚ ਸ਼ੁਭਕਰਨ ਨੂੰ ਗੋਲੀ ਲੱਗੀ ਤੇ ਉਸ ਦੀ ਮੌਤ ਹੋ ਗਈ ਸੀ। ਕਿਸਾਨਾਂ ਨੇ ਇਲਜ਼ਾਮ ਲਗਾਇਆ ਕਿ ਸ਼ੁਭਕਰਨ ਦੀ ਮੌਤ ਹਰਿਆਣਾ ਪੁਲਿਸ ਦੇ ਵੱਲੋਂ ਚਲਾਈਆਂ ਗੋਲੀਆਂ ਕਾਰਨ ਹੋਈ। ਹਾਲਾਂਕਿ ਪੁਲਿਸ ਨੇ ਸਾਰੇ ਇਲਜ਼ਾਮਾਂ ਨੂੰ ਰੱਦ ਕਰ ਦਿੱਤਾ ਸੀ। ਉਧਰ ਕੇਂਦਰੀ ਖੇਤੀਬਾੜੀ ਮੰਤਰੀ ਸ਼ਿਵਰਾਜ ਚੌਹਾਨ ਨੇ ਸ਼ੁੱਕਰਵਾਰ ਨੂੰ ਕਿਹਾ ਕਿ ਹਾੜੀ ਦੇ ਮੌਜੂਦਾ ਸੀਜ਼ਨ ਦੇ ਵਿੱਚ ਭਾਰਤ 'ਚ ਕਣਕ ਦੀ ਭਰਪੂਰ ਫਸਲ ਹੋਣ ਦੀ ਸੰਭਾਵਨਾ ਹੈ। ਭਾਰਤ ਨੇ 2023 ਤੇ 24 ਦੇ ਵਿੱਚ ਰਿਕਾਰਡ 1,00,132.92 ਲੱਖ ਟਨ ਕਣਕ ਦਾ ਉਤਪਾਦਨ ਕੀਤਾ। ਉਹਨਾਂ ਨੇ ਕਿਹਾ ਕਿ ਇਸ ਸਾਲ ਕਣਕ ਦਾ ਬੰਪਰ ਉਤਪਾਦਨ ਹੋਵੇਗਾ। ਫਸਲ ਦੀ ਸਿਹਤ ਚੰਗੀ ਹੈ। ਫਸਲੀ ਵਰ੍ਹੇ 2024 ਤੇ 25 ਜੂਨ ਜੁਲਾਈ ਦੇ ਹਾੜੀ ਸੀਜ਼ਨ ਦੇ ਵਿੱਚ ਕਣਕ ਦਾ ਰਕਬਾ 320 ਲੱਖ ਹੈਕਟੇਅਰ ਰਿਹਾ ਹੈ, ਜੋ ਕਿ ਪਿਛਲੇ ਸਾਲ 315.63 ਲੱਖ ਹੈਕਟੇਅਰ ਸੀ। ਖੇਤੀਬਾੜੀ ਸਕੱਤਰ ਵਿਦੇਸ਼ ਚਤੁਰਵੇਦੀ ਨੇ ਵੀ ਸਾਲ 2024-25 ਚ ਕਣਕ ਦਾ ਚੰਗਾ ਉਤਪਾਦਨ ਹੋਣ ਦੀ ਉਮੀਦ ਪ੍ਰਗਟਾਈ ਹੈ। ਉਹਨਾਂ ਕਿਹਾ ਕਿ ਫਸਲ ਦੀ ਸਥਿਤੀ ਹੁਣ ਤੱਕ ਚੰਗੀ ਹੈ ਅਤੇ ਦਿਨ ਅਤੇ ਰਾਤ ਦਾ ਤਾਪਮਾਨ ਆਮ ਹੈ।
ਖੁਰਾਕ ਤੇ ਜਨਤਕ ਫੰਡ ਵਿਭਾਗ ਨੇ ਵੀਰਵਾਰ ਨੂੰ ਥੋਕ ਵਿਕਰੇਤਾ, ਪਰਚੂਨ ਵਿਕਰੇਤਾਵਾਂ ਅਤੇ ਪ੍ਰੋਸੈਸਰਾਂ ਲਈ ਕਣਕ ਦੀ ਸਟਾਕ ਹੱਦ ਖਤਮ ਕਰ ਦਿੱਤੀ ਹੈ, ਤਾਂ ਜੋ ਕੀਮਤਾਂ ਨੂੰ ਕਾਬੂ 'ਚ ਰੱਖਿਆ ਜਾ ਸਕੇ। ਵਿਭਾਗ ਨੇ ਇਹ ਵੀ ਕਿਹਾ ਹੈ ਕਿ ਦੇਸ਼ ਦੇ ਵਿੱਚ ਅਨਾਜ ਦਾ ਲੋੜੀਂਦਾ ਸਟਾਕ ਹੈ। ਇਹ ਕੀਮਤਾਂ ਨੂੰ ਕੰਟਰੋਲ ਕਰਨ ਅਤੇ ਦੇਸ਼ ਦਾ ਅਸਮਾਨ ਉਪਲਬਧਤਾਵਾਂ ਨੂੰ ਯਕੀਨੀ ਬਣਾਉਣ ਲਈ ਕਣਕ ਦੇ ਸਟਾਕ ਦੀ ਸਥਿਤੀ ਤੇ ਨੇੜਿਓਂ ਨਜ਼ਰ ਰੱਖੀ ਜਾ ਰਹੀ ਹੈ। ਇਹ ਦੇਸ਼ ਦੇ ਵਿੱਚ ਖਪਤਕਾਰਾਂ ਲਈ ਕੀਮਤ ਸਥਿਰਤਾ ਨੂੰ ਯਕੀਨੀ ਬਣਾਉਣ ਲਈ ਉਚਿਤ ਦਖਲਅੰਦਾਜ਼ੀ ਕਰਦਾ ਹੈ। 31 ਮਾਰਚ ਤੱਕ ਲਾਗੂ ਹੋਣ ਵਾਲੀ ਸੋਧੀ ਹੋਈ ਸਟਾਕ ਸੀਮਾ ਅਨੁਸਾਰ ਵਪਾਰਿਕ ਅਤੇ ਥੋਕ ਵਿਕਰੇਤਾ ਸਿਰਫ 250 ਟਨ ਕਣਕ ਸਟੋਰ ਕਰ ਸਕਦੇ ਨੇ, ਜਦਕਿ ਪਹਿਲਾਂ ਇਹ ਨਿਯਮ 1000 ਟਨ ਸੀ। ਪਰਚੂਨ ਵਿਕਰੇਤਾਵਾਂ ਲਈ ਹਰੇਕ ਪਰਚੂਨ ਦੁਕਾਨ ਲਈ ਸਟਾਕ ਸੀਮਾ ਨੂੰ ਸੋਧ ਕੇ 4 ਟਨ ਕਰ ਦਿੱਤਾ ਗਿਆ ਹੈ। ਪਹਿਲਾਂ ਇਹ ਸੀਮਾ 5 ਟਨ ਸੀ। ਉਧਰ ਮੀਟਿੰਗ ਤੋਂ ਪਹਿਲਾਂ ਸਰਵਨ ਸਿੰਘ Pandher ਦੇ ਵੱਲੋਂ ਇੱਕ ਵੀਡੀਓ ਜਾਰੀ ਕੀਤੀ ਗਈ, ਜਿਸ ਦੇ ਵਿੱਚ ਉਹਨਾਂ ਨੇ ਖਾਸ ਸੰਦੇਸ਼ ਦਿੱਤਾ ਹੈ ਤੇ ਮੋਰਚਾ ਚੁੱਕਣ ਨੂੰ ਲੈ ਕੇ ਵੀ ਵੱਡਾ ਐਲਾਨ ਕਰ ਦਿੱਤਾ ਹੈ।
ਜਿਹੜਾ ਸਾਡਾ ਮੋਰਚਾ ਲਗਭਗ 1 ਸਾਲ ਤੇ ਉੱਪਰ 10-12 ਦਿਨ ਹੋ ਗਏ ਆ। ਅੱਜ ਕੇਂਦਰ ਨਾਲ 6ਵੇਂ ਦੌਰ ਦੀ ਵਾਰਤਾ ਹੋਣ ਜਾ ਰਹੀ ਹੈਗੀ ਆ। ਇਹਦੇ ਵਿੱਚ ਖੇਤੀਬਾੜੀ ਮੰਤਰੀ ਤੇ ਹੋਰ ਮੰਤਰੀਆਂ ਦੇ ਸ਼ਾਮਲ ਹੋਣ ਦੀਆਂ ਸਾਡੇ ਕੋਲ ਸੂਚਨਾਵਾਂ ਨੇ। ਇੱਧਰ ਕਿਸਾਨ ਮਜ਼ਦੂਰ ਮੋਰਚਾ ਭਾਰਤ, ਐਸਕੇਐਮ ਗੈਰ ਰਾਜਨੀਤਿਕ ਭਾਰਤ, ਉਹਦਾ ਵਫਦ ਜਿਹੜਾ ਵਾ ਉਹ ਸ਼ਾਮਲ ਹੋਣ ਜਾ ਰਿਹਾ ਹੈ। ਅੱਗੇ ਗੱਲ ਵਧੂਗੀ। ਅਸੀਂ ਖੇਤੀਬਾੜੀ ਮੰਤਰੀ ਔਰ ਮੰਤਰੀਆਂ ਕੋਲ ਆਸ ਰੱਖਾਂਗੇ, ਉਹ ਦੇਸ਼ ਦੇ ਪ੍ਰਧਾਨ ਮੰਤਰੀ ਤੇ ਗ੍ਰਹਿ ਮੰਤਰੀ ਨਾਲ ਗੱਲਬਾਤ ਕਰਕੇ ਆਉਣਗੇ ਔਰ ਇਸ ਅੰਦੋਲਨ ਦਾ ਨਿਪਟਾਰਾ ਜਲਦ ਹੋਵੇ। ਜਿਹੜੇ ਕਹਿੰਦੇ ਨੇ ਵੀ ਕਿਸਾਨ ਮਜ਼ਦੂਰ ਵਿਹਲੇ ਨੇ, ਉਹ 10 ਦਿਨ ਸਾਡੇ ਨਾਲ ਸੜਕਾਂ ਤੇ ਆ ਜਾਣ। ਇਹਦੇ ਵਿੱਚ 45 ਸ਼ਹੀਦੀਆਂ ਹੋ ਚੁੱਕੀਆਂ। ਸੋ ਕੇਂਦਰ ਨੇ ਕਿੰਨੀਆਂ ਕੁ ਬਲੀਆਂ ਲੈਣੀਆਂ ਵਾ, ਅਸੀਂ ਨਹੀਂ ਸਮਝਦੇ ਹੈਗੇ। ਇਸ ਕਰਕੇ ਅਸੀਂ ਚਾਹਾਂਗੇ ਜਲਦ ਨਿਪਟਾਰਾ ਹੋਵੇ ਔਰ ਸਾਡੇ ਸਾਹਮਣੇ ਖੜੀ ਜਿਹੜੀ ਕੰਧ ਆ, ਜਿਹੜੀ ਕੇਂਦਰ ਸਰਕਾਰ ਨੇ, ਹਰਿਆਣਾ ਸਰਕਾਰ ਨੇ ਕੱਢੀ ਹੋਈ ਆ, ਇਹ ਜਲਦੀ ਤੋਂ ਜਲਦੀ ਢਵੇ ਔਰ ਆਵਾਜਾਈ ਖੁੱਲੇ, ਕਿਉਂਕਿ ਉੱਤਰ ਭਾਰਤ ਦੇ ਵਪਾਰੀ, ਉੱਤਰ ਭਾਰਤ ਦੇ ਟਰਾਂਸਪੋਰਟਰ, ਆਮ ਲੋਕ, ਸਥਾਨੀਆਂ ਲੋਕਾਂ ਨੂੰ ਬਹੁਤ ਮੁਸ਼ਕਲਾਂ ਨੇ। ਇਸ ਕਰਕੇ ਇਹ ਮਸਲਾ ਹੱਲ ਹੋਣਾ ਚਾਹੀਦਾ। ਪੰਜਾਬ ਸਰਕਾਰ ਦਾਅਵੇ ਤਾਂ ਕਰਦੀ ਆ ਵੀ ਅਸੀਂ ਕਿਸਾਨਾਂ ਦੇ ਨਾਲ ਆ, ਪਰ ਲੋਕਲ ਸੜਕਾਂ ਬਹੁਤ ਟੁੱਟ ਗਈਆਂ, ਕੋਈ ਰਿਪੇਅਰ ਨਹੀਂ ਹੈਗੀ ਜੋ ਅਸੀਂ ਦੇਖਦੇ ਹਾਂ। ਇਸ ਕਰਕੇ ਅਸੀਂ ਜਲਦੀ ਇਸ ਮੋਰਚੇ ਦਾ ਹੱਲ ਚਾਹਾਂਗੇ ਔਰ ਅਸੀਂ ਸਾਰੇ ਅਗਾਂਹ ਵਧੂ ਸੋਚ ਨਾਲ, ਪੋਜ਼ਿਟਿਵ ਮਾਈਂਡ ਨਾਲ ਮੀਟਿੰਗ ਵਿੱਚ ਸ਼ਾਮਲ ਹੋਵਾਂਗੇ। ਮੀਟਿੰਗ ਤੋਂ ਬਾਅਦ ਹੀ ਕੀ ਰਿਜ਼ਲਟ ਹੁੰਦਾ ਮੀਟਿੰਗ ਦਾ, ਇਹਦੇ ਬਾਰੇ ਕੋਈ ਟਿੱਪਣੀ ਕੀਤੀ ਜਾ ਸਕਦੀ ਆ। ਜਿਹੜਾ ਸਾਡਾ ਮੋਰਚਾ ਲਗਭਗ ਇੱਕ ਸਾਲ ਤੇ ਉੱਪਰ 10-12 ਦਿਨ ਹੋ ਗਏ ਆ। ਅੱਜ ਕੇਂਦਰ ਨਾਲ 6ਵੇਂ ਦੌਰ ਦੀ ਵਾਰਤਾ ਹੋਣ ਜਾ ਰਹੀ ਹੈਗੀ ਆ। ਇਹਦੇ ਵਿੱਚ ਖੇਤੀਬਾੜੀ ਮੰਤਰੀ ਤੇ ਹੋਰ ਮੰਤਰੀਆਂ ਦੇ ਸ਼ਾਮਲ ਹੋਣ ਦੀਆਂ ਸਾਡੇ ਕੋਲ ਸੂਚਨਾਵਾਂ ਨੇ। ਇੱਧਰ ਕਿਸਾਨ ਮਜ਼ਦੂਰ ਮੋਰਚਾ ਭਾਰਤ, ਐਸਕੇਐਮ ਗੈਰ ਰਾਜਨੀਤਿਕ ਭਾਰਤ, ਉਹਦਾ ਵਫਦ ਜਿਹੜਾ ਵਾ ਉਹ ਸ਼ਾਮਲ ਹੋਣ ਜਾ ਰਿਹਾ ਹੈ। ਅੱਗੇ ਗੱਲ ਵਧੂਗੀ। ਅਸੀਂ ਖੇਤੀਬਾੜੀ ਮੰਤਰੀ ਔਰ ਮੰਤਰੀਆਂ ਕੋਲ ਆਸ ਰੱਖਾਂਗੇ, ਉਹ ਦੇਸ਼ ਦੇ ਪ੍ਰਧਾਨ ਮੰਤਰੀ ਤੇ ਗ੍ਰਹਿ ਮੰਤਰੀ ਨਾਲ ਗੱਲਬਾਤ ਕਰਕੇ ਆਉਣਗੇ ਔਰ ਇਸ ਅੰਦੋਲਨ ਦਾ ਨਿਪਟਾਰਾ ਜਲਦ ਹੋਵੇ। ਜਿਹੜੇ ਕਹਿੰਦੇ ਨੇ ਵੀ ਕਿਸਾਨ ਮਜ਼ਦੂਰ ਵਿਹਲੇ ਨੇ, ਉਹ 10 ਦਿਨ ਸਾਡੇ ਨਾਲ ਸੜਕਾਂ ਤੇ ਆ ਜਾਣ। ਇਹਦੇ ਵਿੱਚ 45 ਸ਼ਹੀਦੀਆਂ ਹੋ ਚੁੱਕੀਆਂ। ਸੋ ਕੇਂਦਰ ਨੇ ਕਿੰਨੀਆਂ ਕੁ ਬਲੀਆਂ ਲੈਣੀਆਂ ਵਾ, ਅਸੀਂ ਨਹੀਂ ਸਮਝਦੇ ਹੈਗੇ। ਇਸ ਕਰਕੇ ਅਸੀਂ ਚਾਹਾਂਗੇ ਜਲਦ ਨਿਪਟਾਰਾ ਹੋਵੇ ਔਰ ਸਾਡੇ ਸਾਹਮਣੇ ਖੜੀ ਜਿਹੜੀ ਕੰਧ ਆ, ਜਿਹੜੀ ਕੇਂਦਰ ਸਰਕਾਰ ਨੇ, ਹਰਿਆਣਾ ਸਰਕਾਰ ਨੇ ਕੱਢੀ ਹੋਈ ਆ, ਇਹ ਜਲਦੀ ਤੋਂ ਜਲਦੀ ਢਵੇ ਔਰ ਆਵਾਜਾਈ ਖੁੱਲੇ, ਕਿਉਂਕਿ ਉੱਤਰ ਭਾਰਤ ਦੇ ਵਪਾਰੀ, ਉੱਤਰ ਭਾਰਤ ਦੇ ਟਰਾਂਸਪੋਰਟਰ, ਆਮ ਲੋਕ, ਸਥਾਨੀਆਂ ਲੋਕਾਂ ਨੂੰ ਬਹੁਤ ਮੁਸ਼ਕਲਾਂ ਨੇ। ਇਸ ਕਰਕੇ ਇਹ ਮਸਲਾ ਹੱਲ ਹੋਣਾ ਚਾਹੀਦਾ। ਪੰਜਾਬ ਸਰਕਾਰ ਦਾਅਵੇ ਤਾਂ ਕਰਦੀ ਆ ਵੀ ਅਸੀਂ ਕਿਸਾਨਾਂ ਦੇ ਨਾਲ ਆ, ਪਰ ਲੋਕਲ ਸੜਕਾਂ ਬਹੁਤ ਟੁੱਟ ਗਈਆਂ, ਕੋਈ ਰਿਪੇਅਰ ਨਹੀਂ ਹੈਗੀ ਜੋ ਅਸੀਂ ਦੇਖਦੇ ਹਾਂ। ਇਸ ਕਰਕੇ ਅਸੀਂ ਜਲਦੀ ਇਸ ਮੋਰਚੇ ਦਾ ਹੱਲ ਚਾਹਾਂਗੇ ਔਰ ਅਸੀਂ ਸਾਰੇ ਅਗਾਂਹ ਵਧੂ ਸੋਚ ਨਾਲ, ਪੋਜ਼ਿਟਿਵ ਮਾਈਂਡ ਨਾਲ ਮੀਟਿੰਗ ਵਿੱਚ ਸ਼ਾਮਲ ਹੋਵਾਂਗੇ। ਮੀਟਿੰਗ ਤੋਂ ਬਾਅਦ ਹੀ ਕੀ ਰਿਜ਼ਲਟ ਹੁੰਦਾ ਮੀਟਿੰਗ ਦਾ, ਇਹਦੇ ਬਾਰੇ ਕੋਈ ਟਿੱਪਣੀ ਕੀਤੀ ਜਾ ਸਕਦੀ ਆ।